ਉਹਨਾਂ ਨੇ ਉਹਨਾਂ ਨੂੰ ਕਿਸੇ ਪੁੱਛਿਆ ਜੀ, ਤੁਹਾਡੀ ਲੰਮੀ ਉਮਰ ਦਾ ਰਾਜ ਕੀ ਹੈ, ਲੰਬੇਰੀ ਉਮਰ ਦਾ? ਤੇ ਉਸ ਵਕਤ ਉਹਨਾਂ ਨੇ ਤਿੰਨ ਕੁ ਗੱਲਾਂ ਕਹੀਆਂ। ਉਹ ਕਹਿੰਦਾ, ਇੱਕ ਮੈਂ ਗੁੱਸਾ, ਦੂਜੀ ਈਰਖਾ ਤੇ ਤੀਜੀ ਨਿੰਦਿਆ ਨਹੀਂ ਮੈਂ ਕਿਸੇ ਦੀ ਕਰਦਾ, ਇਸ ਕਰਕੇ ਮੇਰੀ ਉਮਰ ਲੰਮੀ ਹੈ। ਕਹਿੰਦਾ ਘਟਦੀ ਏ ਇਹ ਸਟ੍ਰੈਸ ਕਰਕੇ, ਈਰਖਾ, ਨਿੰਦਿਆ ਸੱਚੀ ਹੈ ਤੇ ਕ੍ਰੋਧ। ਅਗਲੀ ਗੱਲ ਉਹਨੇ ਕਹੀ ਜਿਹੜੀ ਸੀ ਮੈਨੂੰ ਬੜੀ ਚੰਗੀ ਲੱਗੀ। ਉਹ ਕਹਿੰਦਾ, ਕਰਤੇ ਬਣ ਕੇ ਨਾ ਲੋਕਾਂ ਨੂੰ ਸਮਝਾਓ ਕਿ ਸਾਰੀ ਦੁਨੀਆ ਮੈਂ ਹੀ ਬਦਲਣੀ ਹੈ। ਉਹ ਕਹਿੰਦੇ, ਜਿਹੜੀ ਤੂੰ ਸਿਰ ਤੇ ਟੋਕਰੀ ਚੁੱਕੀ, ਇਸ ਟੋਕਰੀ ਦਾ ਪਹਿਰਾ ਦੇ, ਲੋਕਾਂ ਦੀਆਂ ਟੋਕਰੀਆਂ ਨਾ ਦੇਖ। ਸੱਚ ਇਹ ਵੀ ਜਿਹੜੇ ਬੰਦੇ ਕਹਿੰਦੇ ਆਹ ਨਹੀਂ ਬਦਲਿਆ, ਆਹ ਨਹੀਂ ਬਦਲਿਆ, ਉਹ ਸਿਰਫ ਇੱਕੋ ਬੇਨਤੀ, ਕੁਝ ਨਹੀਂ ਪੜਨਾ ਨਾ, ਬਸ ਜਪਜੀ ਸਾਹਿਬ ਦੀ ਆਹ ਦੋ ਪੌੜੀ ਪੜ੍ਹ ਲਿਆ ਜੇ। ਆਖਣ ਜੋਰ ਚੁੱਪੈ ਨਾ ਜੋਰ, ਜੋਰ ਨਾ ਮੰਗਣ ਦੇਣ ਨਾ ਜੋਰ, ਜੋਰ ਨਾ ਜੀਵਨ ਮਰਨ ਨਾ ਜੋਰ, ਜੋਰ ਨਾ ਰਾਜ ਮਾਲ ਮਨਸੂਰ। ਅੱਗੇ ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁੱਟੈ ਸੰਸਾਰ। ਬੰਦੇ ਛੁੱਟ ਸਕਣਗੇ ਜੀ ਆਪਣੇ ਆਪ?